ਬਾਪੂ, ਬੇਬੇ।
ਹਾਂ ਪੁੱਤ।
ਮੈਨੂੰ ਨੌਕਰੀ ਲੱਗ ਗਈ। ਬਾਪੂ, ਆਹ ਲਓ ਮੇਰੀ ਪਹਿਲੀ ਤਨਖਾਹ 20,000।
ਅੱਛਾ ਪੁੱਤ। ਇਹ ਤਾਂ 18,000 ਰੁਪਏ।
ਉਹ ਬਾਪੂ, ਮੈਂ ਦੋਸਤਾਂ ਨਾਲ 2000 ਦੀ ਪਾਰਟੀ ਕਰ ਲਈ।
ਅੱਛਾ ਅੱਛਾ, ਚੱਲ ਉਹ ਵੀ ਜ਼ਰੂਰੀ ਹੈ।
ਸ਼ਾਬਾਸ਼ ਪੁੱਤ।
ਆ ਲੈ ਰਾਣੀ, ਇਹਨੂੰ ਖਜ਼ਾਨੇ 'ਚ ਧਰ ਦੀਂ।
ਓ ਪਾਪਾ, ਉਹ ਨੌਕਰੀ ਤੋਂ ਪਹਿਲਾਂ ਮੈਂ ਲੈਪਟਾਪ ਲੈਤਾ ਸੀ, ਉਹਦੀ EMI ਜਾਣੀ ਹੈ 10,000 ਦੀ, ਉਹਦੇ ਵਾਸਤੇ ਪੈਸੇ ਦੇ ਦਿਓ।
ਚਲੋ, ਉਹ ਵੀ ਭਰਨੀ ਹੈ ਪੁੱਤ, ਉਹ ਵੀ ਜ਼ਰੂਰੀ ਹੈ। ਆ ਲੈ, ਤੇ ਆ ਲੈ, ਆ ਰਾਣੀ, ਉੱਥੇ ਨਾ ਅੰਦਰ ਰੱਖ ਦੇ ਖਜ਼ਾਨੇ 'ਚ ਇਹਨੂੰ।
ਓ ਬਾਪੂ। ਬਾਪੂ, ਨੌਕਰੀ ਵੀ ਹੁਣੀ ਲੱਗੀ ਹੈ ਤੇ ਤਨਖਾਹ ਵੀ ਹੁਣੀ ਆਈ ਹੈ। ਮੈਂ ਪਹਿਲਾਂ ਦੋਸਤ ਤੋਂ 4000 ਰੁਪਇਆ ਉਧਾਰ ਲੈਤਾ ਸੀ, ਉਹ ਵੀ ਦੇ ਹੀ ਦੇ, ਉਹ ਵੀ ਦੇ ਦੂੰ ਮੈਂ ਉਹਨੂੰ।
ਅੱਛਾ। ਚਲ, ਉਹ ਵੀ ਦੇਣੇ ਹੀ ਹੈ।
ਹਾਂ।
ਆ ਲੈ 4000 ਰੁਪਇਆ, ਇਹਦਾ 4000 ਰੁਪਇਆ ਰਹਿ ਗਿਆ। ਚੱਲ ਰਾਣੋ, 4000 ਤਾਂ ਬਚਿਆ। ਮੈਨੂੰ ਐਂ ਵੀ ਜੇ 4000 ਰੁਪਇਆ ਬਚ ਗਿਆ, ਐਨੇ ਨਾਲ ਚੱਲ ਆਪਾਂ ਨੂੰ ਬੱਚੇ ਨੇ ਕੁਝ ਦਿੱਤਾ ਤਾਂ ਸਹੀ। ਹੁਣ ਆਪਾਂ ਤੋਂ ਮੰਗਣੋਂ ਤਾਂ ਹਟ ਜੂਗਾ, ਇਹ ਮੰਗਦਾ ਨਹੀਂ ਹੁਣ ਆਪਾਂ ਤੋਂ ਇਦੋਂ ਬਾਅਦ। ਐਂ ਕਰ, ਤੂੰ ਇਹ 4000 ਰੁਪਇਆ ਆਪਣੇ ਖਜ਼ਾਨੇ 'ਚ ਧਰ ਦੇ।
ਓ ਬਾਪੂ। ਹੁਣ ਬਾਪੂ ਮੈਂ ਆਫਿਸ ਜਾਇਆ ਵੀ ਕਰੂੰ ਤੇ ਆਇਆ ਵੀ ਕਰੂੰਗਾ ਮੋਟਰਸਾਈਕਲ ਤੇ, ਉਹਦੇ ਤੇਲ ਪਾਣੀ ਵਾਸਤੇ ਵੀ ਪੈਸੇ ਚਾਹੀਦੇ ਆ। ਆਹ ਮੈਨੂੰ 4000 ਰੁਪਏ ਦੇ ਦੇ।
4000 ਤੈਨੂੰ ਇਹ ਵੀ ਦੇ ਦਿਆਂ। ਪਹਿਲਾਂ ਤੈਨੂੰ ਸਾਰੇ ਪੈਸੇ ਤੂੰ ਉਹ ਲੈ ਲਏ, 18,000 ਰੁਪਈਆ ਸੀ, 2000 ਤਾਂ ਤੂੰ ਪਹਿਲਾਂ ਉੱਥੋਂ ਤਨਖਾਹ ਲੈਣ ਤੋਂ ਪਹਿਲਾਂ ਹੀ ਖਾ ਗਿਆ, ਤੇ ਜਿਹੜਾ ਘਰੇ ਲਿਆਇਆ ਸੀ ਉਹ ਵੀ ਖਾ ਗਿਆ। ਆ 4000 ਰੁਪਈਆ ਬਚਿਆ ਸੀ। ਮੈਨੂੰ ਐਂ ਸੀ ਮੇਰੇ ਪੁੱਤ ਨੂੰ ਵਧੀਆ ਨੌਕਰੀ ਮਿਲ ਗਈ ਤੇ ਹੁਣ ਤਾਂ ਆਪਣੇ ਕੋਲੇ ਪੈਸੇ ਆਇਆ ਕਰਨਗੇ, ਐਸ਼ ਕਰਾਂਗੇ। ਤੂੰ ਤਾਂ ਸਾਰੇ ਤਾਂ ਪੈਸੇ ਲੈ ਜਾਏਂਗਾ ਯਾਰ, ਫਿਰ ਮੈਨੂੰ ਕੀ ਫਾਇਦਾ ਇਸ ਚੀਜ਼ ਦਾ?
ਬਾਪੂ, ਤੂੰ ਸਮਝਦਾ ਕਿਉਂ ਨਹੀਂ? ਹੁਣ ਉਹਦੇ ਵਾਸਤੇ ਤੇਲ ਵੀ ਚਾਹੀਦੀ ਆ ਮੋਟਰਸਾਈਕਲ ਤੇ, ਫੇਰ ਹੀ ਮੈਂ ਜਾਇਆ ਆਇਆ ਕਰੂੰਗਾ।
ਕੋਈ ਗੱਲ ਨਹੀਂ, ਫਿਰ ਕੀ ਹੋਇਆ? ਜਵਾਕ ਆਪਦੀ ਜ਼ਿੰਦਗੀ 'ਚ ਸੈੱਟ ਤਾਂ ਹੋ ਗਿਆ।
ਆ ਲੈ।
ਚੱਲ ਆ ਤਾਂ ਠੀਕ ਆ ਬਾਪੂ। ਬਾਪੂ, ਮੇਰੇ ਕੋਲ ਤਾਂ ਹੁਣ ਇਸ ਮਹੀਨੇ ਦੇ ਕੁਝ ਵੀ ਨਹੀਂ ਪੈਸੇ ਬਚੇ। ਮੈਂ ਆਪਦੇ ਫੋਨ 'ਚ ਰਿਚਾਰਜ ਵੀ ਕਰਾਉਣਾ ਹੁੰਦਾ, ਪਾਰਟੀ ਸ਼ਾਰਟੀ ਕਰਨੀ ਹੁੰਦੀ ਆ, ਨਵੇਂ ਲੋਕਾਂ ਨੂੰ ਖਵਾਉਣਾ ਪਿਆਉਣਾ ਹੁੰਦਾ, ਤਾਂ 5000 ਰੁਪਏ ਹੋਰ ਚਾਹੀਦਾ ਬਾਪੂ।
ਅੱਛਾ, ਤੈਨੂੰ ਹੋਰ ਵੀ ਚਾਹੀਦਾ? ਓਏ, 5000 ਰੁਪਏ ਹੋਰ ਚਾਹੀਦਾ?
ਹਾਂ ਬਾਪੂ, 5000।
5000 ਹੋਰ ਤੈਨੂੰ ਦੇਵਾਂ, 20,000 ਰੁਪਏ ਜਿਹੜਾ 18,000 ਉੱਥੋਂ ਮਿਲਿਆ ਸੀ ਉਹ ਖਾ ਗਿਆ, ਹਜੇ ਤੱਕ ਤੂੰ ਮੈਥੋਂ ਮੰਗਦਾ। ਤੂੰ ਨੌਕਰੀ ਤੇ ਕਾਹਤੋਂ ਲੱਗਿਆ? ਤੂੰ ਤਾਂ ਮੇਰੇ ਤੇ ਲੱਗ ਗਿਆ ਸਾਲਿਆ, ਖੜ ਜਾ। ਕੰਜਰਾ ਓਏ, ਓਏ ਕੰਜਰਾ ਓਏ, ਓਏ ਕੰਜਰਾ ਓਏ। ਖੜਾ, ਖੜਾ, ਖੜਾ। ਮੇਰਾ ਸਾਲਾ ਸਾਰੀ ਕੋਠੀ 'ਚ ਝਾੜੂ ਲਾਉਣਾ ਤੇ ਵਿਹੜੇ 'ਚ ਬੌਕਰ ਮਾਰਨੀ ਹੈ। ਸਾਰੇ ਘਰ। ਨੌਕਰੀ ਗਈ, ਨੌਕਰੀ ਤੇਰੀ ਖੂਹ 'ਚ ਗਈ। ਚੱਲ ਤੇਰੀ ਨੌਕਰੀ ਗਈ ਖੂਹ 'ਚ।